ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਸਪੈਸ਼ਲ ਐਡਵਾਈਜ਼ਰੀ ਡਿਸਕਸ ਕਰਨੀ ਹੈ ਜੋ ਕਿ ਇੰਡੀਅਨ ਐਮਬੈਸੀ ਦੇ ਵੱਲੋਂ ਦਿੱਤੀ ਗਈ ਹੈ, ਖਾਸ ਕਰਕੇ ਯੂਐਸ ਵਾਸਤੇ ਦਿੱਤੀ ਗਈ ਹੈ, ਪਰ ਇਹਨੂੰ ਆਪਾਂ Canada ਨਾਲ ਵੀ ਜੋੜ ਕੇ ਦੇਖਣਾ ਹੈ ਤੇ ਪ੍ਰੂਫ ਦੇ ਤੌਰ ਦੇ ਉੱਤੇ ਤੁਹਾਡੇ ਨਾਲ ਅੱਜ ਐਮਬੈਸੀ ਦੇ ਨਾਮ ਦੇ ਉੱਤੇ ਇੱਕ ਕਾਲ ਰਿਕਾਰਡਿੰਗ ਵੀ ਡਿਸਕਸ ਕਰਨੀ ਹੈ। ਬਕਾਇਦਾ ਤੌਰ ਤੇ ਤੁਹਾਨੂੰ ਐਜ਼ ਏ ਪ੍ਰੂਫ ਉਹ ਸੁਣਾਵਾਂਗਾ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਡਿਸਕਸ਼ਨ ਵੀ ਕਰਾਂਗੇ। ਸੋ ਨਾ ਸਿਰਫ ਇਹ ਯੂਐਸ ਵਿੱਚ ਰਹਿ ਰਹੇ, ਨਾਲ ਦੀ ਨਾਲ ਹੀ Canada ਵਿੱਚ ਰਹਿ ਰਹੇ ਜਾਂ ਹੋਰ ਕਿਸੇ ਵੀ ਕੰਟਰੀ ਦੇ ਵਿੱਚ ਜੇਕਰ ਤੁਸੀਂ ਹੋ, ਤੁਹਾਡੇ ਕੋਈ ਬੱਚੇ ਰਹਿ ਰਹੇ ਹੈ ਜਾਂ ਤੁਹਾਡਾ ਕੋਈ ਰਿਲੇਟਿਵ ਰਹਿ ਰਿਹਾ ਹੈ, ਤਾਂ ਉਸ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਇਹ ਤੁਹਾਡੀ ਜਿਹੜੀ ਇੱਕ ਵੀਡੀਓ ਹੈ ਇਹ ਤੁਹਾਨੂੰ ਇੱਕ ਬਹੁਤ ਵੱਡੇ ਫਰਾਡ ਜਾਂ ਸਕੈਮ ਤੋਂ ਬਚਾ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਐਡਵਾਈਜ਼ਰੀ ਜਿਹੜੀ ਉਹ ਪੜ੍ਹ ਕੇ ਸੁਣਾ ਦਿੰਦਾ ਹੈ। The Indian Embassy in the United States issue an advisory on Tuesday warning Indian national and visa applicants about fraudulent calls using spoof embassy telephonic number. According to advisory, fraudsters are misusing the embassy officials telephone line 202-939-7000 and other identities linked to the embassy. ਯਾਨੀ ਕਿ ਐਮਬੈਸੀ ਦੀ ਇਸ ਫੋਨ ਲਾਈਨ ਨੂੰ ਯੂਜ਼ ਕਰਕੇ ਤੇ ਹੋਰ ਐਮਬੈਸੀ ਦੀਆਂ ਲਾਈਨਸ ਨੂੰ ਯੂਜ਼ ਕਰਕੇ ਜਾਂ ਐਮਬੈਸੀ ਦੇ ਤਰੀਕੇ ਯੂਜ਼ ਕਰਕੇ ਜਿਹੜਾ ਉਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਲੋਕ ਜਿਹੜੇ ਸਕੈਮਰ ਨੇ ਉਹ ਬਣਾ ਰਹੇ ਨੇ। ਅੱਗੇ ਵੀ ਤੁਹਾਨੂੰ ਥੋੜਾ ਜਿਹਾ ਸੁਣਾਦਾ, ਫਿਰ ਉਹ ਤੋਂ ਬਾਅਦ ਐਕਸਪਲੇਨ ਕਰ ਦਿੰਦਾ। The embassy said some of these call are showing as being from the embassy telephone number 202-939-7000, while others simply using embassy identity. ਯਾਨੀ ਕਿ ਜਾਂ ਤਾਂ ਉਹ ਫੋਨ ਲਾਈਨ ਜਿਹੜੀ ਹੈ ਇਹ ਨੰਬਰ ਦੀ ਯੂਜ਼ ਕੀਤੀ ਜਾ ਰਹੀ ਹੈ, ਜਾਂ ਫਿਰ ਕਈ ਇਹਦੇ ਵਿੱਚ ਸਕੈਮਰ ਇਦਾਂ ਦੇ ਵੀ ਹੈ ਜਿਹੜੇ ਸਿਰਫ ਐਮਬੈਸੀ ਦੀ ਆਇਡੈਂਟੀਟੀ ਦੱਸ ਕੇ ਤੁਹਾਡੇ ਤੋਂ ਫਰਾਡ ਕਰ ਸਕਦੇ ਹੈਗੇ ਆ। ਹੁਣ ਫਰਾਡ ਦੇ ਵਿੱਚ ਉਹ ਤੁਹਾਨੂੰ ਕੀ ਕਹਿ ਸਕਦੇ ਆ? ਉਹ ਕਹਿਣਗੇ ਜੀ ਤੁਹਾਡੇ Passport ਦੇ ਵਿੱਚ ਕੋਈ ਐਰਰ ਆ ਗਿਆ ਹੈ, ਜਾਂ ਤੁਹਾਡਾ Visa ਐਪਲੀਕੇਸ਼ਨ ਜਦੋਂ ਤੁਸੀਂ ਫਾਈਲਿੰਗ ਕੀਤੀ ਸੀ ਜਾਂ ਜਿਹੜੇ ਤੁਸੀਂ ਡਾਕੂਮੈਂਟ ਸਬਮਿਟ ਕੀਤੇ ਹੈ ਉਹਨਾਂ ਦੇ ਵਿੱਚ ਕੋਈ ਫਰਾਡ ਡਾਕੂਮੈਂਟ ਪਾਇਆ ਗਿਆ, Visa ਫਾਰਮ ਦੇ ਵਿੱਚ ਕੋਈ ਗਲਤੀ ਹੋ ਗਈ ਹੈ, Immigration ਫਾਰਮਸ ਦੇ ਵਿੱਚ ਕੋਈ ਤਰੁੱਟੀ ਜਾਂ ਕੋਈ ਗਲਤੀ ਹੋ ਗਈ ਹੈ, ਤੇ ਉਹਨੂੰ ਕਰੈਕਟ ਕਰਨ ਵਾਸਤੇ ਉਹ ਕਹਿਣਗੇ ਤੁਹਾਨੂੰ ਕਿ ਤੁਹਾਨੂੰ ਇੰਨੇ ਸਮ ਅਮਾਉਂਟ ਜਿਹੜਾ ਉਹ ਪੇ ਕਰਨਾ ਹੈਗਾ। ਉਸ ਦੇ ਵਾਸਤੇ ਤੁਹਾਡੇ ਤੋਂ ਤੁਹਾਡੇ ਪਰਸਨਲ ਡਿਟੇਲ ਜਾਂ ਪਰਸਨਲ information ਪੁੱਛੀ ਜਾਏਗੀ, ਲਾਈਕ ਕ੍ਰੈਡਿਟ ਕਾਰਡ ਜਾਂ ਹੋਰ ਕਿਸੇ ਨਾ ਕਿਸੇ ਢੰਗ ਦੇ ਨਾਲ ਤੁਹਾਡੇ ਤੋਂ ਪੈਸੇ ਐਂਠਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਆਰਟੀਕਲ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ ਕਿ the fraudulent also warn that not rectifying these so called error could lead to deportation to India. ਔਰ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਕਿ ਜੇਕਰ ਤੁਸੀਂ ਇਸ ਨੂੰ ਰੈਕਟੀਫਾਈ ਨਹੀਂ ਕਰ ਦਿੰਦੇ, ਦਰੁਸਤ ਨਹੀਂ ਕਰ ਦਿੰਦੇ ਜਿਹੜਾ ਐਰਰ ਹੈ ਤੁਹਾਡਾ, ਤਾਂ ਤੁਹਾਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ ਤੁਹਾਡੀ ਕੰਟਰੀ ਦੇ ਲਈ ਯੂਐਸ ਤੋਂ। ਠੀਕ ਹੈ, ਇਹ ਯੂਐਸ ਦੇ ਹਿਸਾਬ ਨਾਲ ਦੱਸ ਰਿਹਾ, ਉਸ ਤੋਂ ਬਾਅਦ Canada ਦੀ ਵੀ ਗੱਲ ਕਰਦੇ ਹਾਂ। ਫਿਰ ਇਹ ਤੁਹਾਨੂੰ ਧਮਕੀਆਂ ਦੇ ਕੇ ਜਾਂ ਇਸ ਤਰੀਕੇ ਨਾਲ ਦੱਸ ਕੇ ਤੁਹਾਨੂੰ ਤੇ ਠੱਗਿਆ ਜਾ ਰਿਹਾ। ਹੁਣ ਉਹ ਤੋਂ ਬਾਅਦ ਇੱਕ ਚੀਜ਼ ਹੋਰ ਤੁਹਾਨੂੰ ਮੈਂ ਕਲੀਅਰ ਕਰਦਾ ਕਿ ਐਮਬੈਸੀ ਨੇ ਬੜਾ ਕਲੀਅਰ ਲਿਖਿਆ ਹੋਇਆ ਹੈ, "No official from the embassy make any telephonic calls seeking personal information from any Indians and foreign nationals." ਨਾਲੇ ਇੱਕ ਚੀਜ਼ ਮੈਂ ਤੁਹਾਨੂੰ ਬੜੀ ਕਲੀਅਰ ਦੱਸ ਦਿੰਦਾ ਹੈ, ਕਦੇ ਵੀ ਤੁਹਾਡੇ ਤੋਂ ਕੋਈ ਐਮਬੈਸੀ ਫੋਨ ਦੇ ਉੱਤੇ ਪੇਮੈਂਟ ਕਰਨ ਵਾਸਤੇ ਨਹੀਂ ਕਹਿੰਦੀ ਕਿ ਭਈ ਤੁਸੀਂ ਫੋਨ ਮੈਂ ਹੋਲਡ ਤੇ ਕੀਤਾ ਜਾਂ ਤੁਸੀਂ ਤੁਹਾਨੂੰ ਪੇਮੈਂਟ ਵਾਸਤੇ ਕਹਿਣ ਕਿ ਭਈ ਇਸ ਚੀਜ਼ ਨੂੰ ਇਦਾਂ ਪੇ ਕਰ ਦਿਓ, ਨਹੀਂ ਤੇ ਤੁਹਾਨੂੰ ਡਿਪੋਰਟ ਕਰ ਦਾਂਗੇ, ਐਦਾਂ ਕੁਝ ਕਰ ਦਾਂਗੇ। ਉਸ ਤੋਂ ਇਲਾਵਾ ਇਹ ਵੀ ਲਿਖਿਆ ਗਿਆ, "Existing applicant is requested only through official email address ending with @mea.government.in." ਯਾਨੀ ਕਿ ਸਾਫ਼ ਤੌਰ ਤੇ ਐਮਬੈਸੀ ਨੇ ਕਿਹਾ ਕਿ ਅਸੀਂ ਕੋਈ ਫੋਨ ਕਾਲ ਨਹੀਂ ਕਰਦੇ, ਕੋਈ ਟੈਲੀਫੋਨਿਕ ਕਾਲ ਨਹੀਂ ਕਰਦੇ, ਤੁਹਾਡੀ ਕੋਈ ਪਰਸਨਲ information ਜਿਹੜੀ ਉਹ ਨਹੀਂ ਪੁੱਛੀ ਜਾਂਦੀ। ਜੇਕਰ ਤੁਹਾਡੀ ਕੋਈ ਚੀਜ਼ ਚਾਹੀਦੀ ਹੋਏਗੀ, ਤੁਹਾਨੂੰ ਆਫੀਸ਼ੀਅਲ ਮੇਲ ਆਏਗੀ ਤੇ ਉਸ ਮੇਲ ਦਾ ਐਂਡਲਾ ਜਿਹੜਾ ਅੱਖਰ ਹੋਣਗੇ ਉਹ @mea.government.in ਹੋਣਗੇ। ਇਸ ਤੋਂ ਇਲਾਵਾ ਹੋਰ ਕਿਸੇ ਵੀ ਮੇਲ ਆਈਡੀ ਦੇ ਉੱਤੋਂ ਮੇਲ ਨਹੀਂ ਆਵੇਗੀ। ਸੋ ਇਹਨੂੰ ਨੋਟ ਜ਼ਰੂਰ ਕਰ ਲਿਓ। ਹੁਣ ਉਸ ਤੋਂ ਬਾਅਦ ਆ ਜਾਂਦੇ ਆ, not to reveal any personal information, transfer any money in response to such calls. ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੀਆਂ ਕਾਲਸ ਵਾਸਤੇ ਤੁਸੀਂ ਕਿਸੇ ਵੀ ਤਰੀਕੇ ਦੇ ਪੈਸੇ ਟ੍ਰਾਂਸਫਰ ਨਹੀਂ ਕਰਨੇ ਹੈਗੇ, ਕਿਸੇ ਤਰੀਕੇ ਦੀ ਪਰਸਨਲ information ਨਹੀਂ ਦੇਣੀ ਹੋਗੀ। ਉਸ ਤੋਂ ਇਲਾਵਾ report the matter to the embassy via email consl.washington@mea.government.in। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਕਾਲ ਜਾਂ ਕੋਈ ਫਰਾਡ ਇਦਾਂ ਦਾ ਕੁਝ ਹੁੰਦਾ ਹੈ, ਤਾਂ ਤੁਸੀਂ ਸਿੱਧਾ ਇਹਦੇ ਉੱਤੇ ਮੇਲ ਕਰਨੀ ਹੈਗੀ ਹੈ ਇਸ ਮੇਲ ਆਈਡੀ ਦੇ ਉੱਤੇ। ਸੋ ਇਹ ਚੀਜ਼ ਨੋਟ ਕਰ ਲਓ। ਇਹ ਜਿਹੜੀ ਤੁਹਾਨੂੰ ਆਰਟੀਕਲ ਦਿਖਾਇਆ, ਇਹ ਇੰਡੀਅਨ ਐਮਬੈਸੀ ਦੇ ਵੱਲੋਂ ਯੂਐਸ ਵਿੱਚ ਰਹਿ ਰਹੇ ਇੰਡੀਅਨਸ ਵਾਸਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ Canada ਵਾਸਤੇ। Canada ਵਾਸਤੇ ਪਹਿਲਾਂ ਇੱਕ ਛੋਟੀ ਜਿਹੀ ਰਿਕਾਰਡਿੰਗ ਸੁਣੋ, ਜਿਹੜੀ ਕਿ ਮੇਰੇ ਇੱਕ ਫੋਲੋਵਰ, ਇੱਕ ਚਾਹਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਇਹ ਮੈਨੂੰ ਭੇਜੀ ਗਈ ਹੈ, ਜਿਨ੍ਹਾਂ ਦੇ ਨਾਲ ਵੀ ਇੱਕ ਸਕੈਮ ਹੋ ਚੱਲਿਆ ਸੀਗਾ, ਪਰ ਰੱਬ ਵੱਲੋਂ ਉਹ ਬਚ ਗਿਆ ਕਿ ਉਹਦੇ ਮੂੰਹੋਂ ਨਿਕਲ ਗਿਆ ਕਿ ਭਈ ਜਿਹੜਾ ਤੁਸੀਂ ਫੋਨ ਨੰਬਰ ਵੈਰੀਫਾਈ ਕਰਾ ਰਹੇ ਹੋ, ਇਹ ਫੋਨ ਨੰਬਰ ਮੇਰੇ ਬੌਸ ਦਾ ਹੈਗਾ ਹੈ। ਸੋ ਤੁਸੀਂ ਪਹਿਲਾਂ ਉਹ ਰਿਕਾਰਡਿੰਗ ਸੁਣ ਲਓ।
Hello, Indian Embassy in Canada. How can I assist you?
Hi, I received this call regarding some documents, so I'm not sure what document do I need to send you. Can you please help?
You mean you received a call from our embassy talking about some uncollected document?
Yes.
Did they inform you what the document was about?
Sorry?
Did they inform you what the document was about in this call?
No, I no, no, no. I'm sorry. No, they did not. So that's the reason. Yeah, I'm calling.
Okay. Okay, no problem. Actually, I just pick up your call at our inquiry desk. So first, can I confirm if you are the owner of this phone number, 2042936735?
No, this is my boss number. So he is back.
It's your boss number.
Yeah, he is back home. I'm his driver.
And I think it might be a mistake.
ਤੁਸੀਂ ਰਿਕਾਰਡਿੰਗ ਸੁਣ ਲਈ। ਰਿਕਾਰਡਿੰਗ ਦੇ ਵਿੱਚ ਇੱਕ ਇੰਡੀਅਨ ਐਮਬੈਸੀ ਦੇ ਨਾਮ ਤੋਂ ਸੋ ਕਾਲਡ ਕੋਈ ਜਿਹੜਾ ਹੈ ਉਹ ਕਾਲ ਕਰਦਾ ਹੈ ਤੇ ਉਹ ਕਹਿੰਦਾ ਹੈ ਜੀ ਤੁਹਾਡੀ ਜਿਹੜੀ ਹੈ ਕੋਈ information ਜਿਹੜੀ ਉਹ ਚਾਹੀਦੀ ਸੀਗੀ। ਪਹਿਲਾਂ ਮੈਸੇਜ ਆਉਂਦਾ ਤੇ ਮੈਸੇਜ ਦੇ ਬਿਹਾਫ ਦੇ ਉੱਤੇ ਇਹਨਾਂ ਦੇ ਵੱਲੋਂ ਕਾਲ ਕੀਤੀ ਜਾਂਦੀ ਹੈ ਕਿ ਐਮਬੈਸੀ ਨੇ ਕੋਈ ਡਾਕੂਮੈਂਟ ਮੰਗਿਆ ਹੈ, ਤੇ ਅੱਗਿਓਂ ਜਦੋਂ ਉਹ information ਇੱਕ ਦੂਜੇ ਦੇ ਨਾਲ ਐਕਸਚੇਂਜ ਕਰਦੇ ਨੇ, ਜੋ ਗੱਲਬਾਤ ਕਰਦੇ ਨੇ, ਤੇ ਡਿਊਰਿੰਗ ਕਮਿਊਨੀਕੇਸ਼ਨ ਇਹਨਾਂ ਦੇ ਉਹਨਾਂ ਨੇ ਪੁੱਛਿਆ ਕਿ ਆਹ ਫੋਨ ਨੰਬਰ ਤੁਹਾਡਾ ਹੈ ਜਿਸ ਫੋਨ ਨੰਬਰ ਤੋਂ ਕਾਲ ਕੀਤੀ? ਤੇ ਉਹਨਾਂ ਨੇ ਬਾਈ ਮਤਲਬ ਉਹਨਾਂ ਦੇ ਮੂੰਹੋਂ ਨਿਕਲ ਗਿਆ ਕਿ ਨਹੀਂ ਯਾਰ, ਇਹ ਮੇਰਾ ਫੋਨ ਨੰਬਰ ਨਹੀਂ ਹੈ, ਮੇਰੇ ਬੌਸ ਦਾ ਫੋਨ ਨੰਬਰ ਹੈ। ਉਹਨਾਂ ਨੇ ਕਾਲ ਡ੍ਰੌਪ ਕਰ ਦਿੱਤੀ। ਅਦਰਵਾਈਜ਼ ਇਹਨਾਂ ਨਾਲ ਵੀ ਕੁਝ ਇਦਾਂ ਦਾ ਹੀ ਸਕੈਮ ਹੋਣਾ ਸੀ। ਸੋ ਕਿਸੇ ਵੀ ਕੰਟਰੀ ਚੋਂ ਤੁਸੀਂ, ਖਾਸ ਕਰਕੇ ਯੂਐਸ Canada ਵਾਸਤੇ, ਕਿਉਂਕਿ ਇਸ ਟਾਈਮ ਹਾਲਾਤ ਥੋੜੇ ਜਿਹੇ ਇਦਾਂ ਦੇ ਆ ਯੂਐਸ ਦੇ ਕਿ ਲੋਕ ਉਹਦਾ ਫਾਇਦਾ ਚੱਕ ਰਹੇ ਨੇ ਜਿਹੜੇ ਵੀ ਸਕੈਮਰ ਨੇ, ਤੇ Canada ਦੇ ਵਿੱਚ ਵੀ ਇਦਾਂ ਹੀ ਹੁੰਦਾ ਹੈ ਕਿ ਤੁਹਾਨੂੰ ਤੁਹਾਡੇ ਟੈਕਸ ਦੇ ਨਾਮ ਦੇ ਉੱਤੇ ਕਿ ਭਈ ਟੈਕਸ ਗਲਤ ਤੁਸੀਂ ਭਰ ਦਿੱਤਾ ਸੀ, ਕਈ ਵਾਰੀ ਇਦਾਂ ਦੀ ਕਾਲ ਆ ਜਾਂਦੀ ਹੈ। ਕਈ ਵਾਰੀ ਤੁਹਾਡੇ Immigration ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਗਈ, ਇਸ ਕਰਕੇ ਆ ਜਾਂਦੀ ਹੈ। ਈਵਨ ਕਿ ਇੱਕ Visitor Visa ਵਾਲੇ ਨੂੰ ਵੀ ਕਾਲ ਆਈ ਸੀ, ਬਹੁਤ ਪਹਿਲਾਂ ਦੀ ਇੱਕ ਸਟੋਰੀ ਹੈ, ਜਿਹਦੇ ਵਿੱਚ ਉਹਨੂੰ ਕਿਹਾ ਸੀਗਾ ਕਿ ਭਾਈ ਤੁਸੀਂ ਵਰਕ ਪਰਮਿਟ ਤੇ ਹੋ, ਤਾਂ ਉਹ ਕਹਿੰਦਾ ਜੀ ਮੈਂ ਤੇ ਇੱਥੇ Visitor Visa ਤੇ, ਵਰਕ ਪਰਮਿਟ ਤੇ ਹੈ ਹੀ ਨਹੀਂ ਆ। ਫਿਰ ਕਹਿੰਦੇ ਜੀ ਤੁਹਾਡਾ ਕਿਸੇ ਨੇ ਵਰਕ ਪਰਮਿਟ ਅਪਲਾਈ ਕਰ ਦਿੱਤਾ ਹੈ, ਤੁਸੀਂ 500 ਕੁਛ ਡਾਲਰ ਦੀ ਡਿਮਾਂਡ ਕੀਤੀ ਗਈ ਸੀ ਉਤੋਂ। ਸੋ ਇਸ ਤਰੀਕੇ ਦੀਆਂ ਕਾਲਸ ਜਿਹੜੀਆਂ ਆਉਂਦੀਆਂ, ਸੋ ਇਹਨਾਂ ਤੋਂ ਬਿਲਕੁਲ ਅਵੇਅਰ ਰਹਿਣ ਦੀ ਜ਼ਰੂਰਤ ਹੈ। ਹੁਣ ਤੇ ਖੁਦ ਐਮਬੈਸੀ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਇਸ ਨੂੰ ਲੈ ਕੇ, ਸੋ ਬੀ ਅਲਰਟ, ਸਾਰਿਆਂ ਨੂੰ ਇਹ ਸਲਾਹ ਹੈ ਮੇਰੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।